ਪੁਲਾੜ ਖੋਜ ਵੱਲ ਭਾਰਤ ਦੀ ਛਾਲ। ਭਾਰਤੀ ਪੁਲਾੜ ਖੋਜ ਸੰਸਥਾ ISRO ਦੇ ਮੁੜ ਵਰਤੋਂ ਯੋਗ ਪੁਲਾੜ ਯਾਨ ਨੇ ਕਿਫਾਇਤੀ ਅਤੇ ਟਿਕਾਊ ਪੁਲਾੜ ਖੋਜ ਲਈ ਰਾਹ ਪੱਧਰਾ ਕੀਤਾ। ਤੇਈ ਮਾਰਚ ਦੋ ਹਜ਼ਾਰ ਸੋਲਾਂ ਨੂੰ ਕੀਤੇ ਗਏ ਪ੍ਰੀਖਣ ਵਿੱਚ ISRO ਨੇ ਦਿਖਾਇਆ ਕਿ ਕਿਸ ਤਰ੍ਹਾਂ ISRO ਦਾ ਇਹ ਯਾਨ ਆਵਾਜ਼ ਦੀ ਰਫ਼ਤਾਰ ਤੋਂ ਪੰਜ ਗੁਣਾ ਰਫ਼ਤਾਰ ਤੇ ਉੱਡ ਸਕਦਾ ਹੈ। ਨਾਲ ਹੀ ਇਹ ਵੀ ਦਰਸਾਇਆ ਕਿ ਇਸ ਯਾਨ ਦੇ ਉੱਤੇ ਲੱਗੇ ਕੰਪਿਊਟਰ ਕਿਸ ਤਰ੍ਹਾਂ ਇਸ ਯਾਨ ਨੂੰ ਧਰਤੀ ਦੇ ਵਾਤਾਵਰਣ ਵਿੱਚ ਦੁਬਾਰਾ ਦਾਖਲ ਹੋਣ ਵਿੱਚ ਮਦਦ ਕਰਦੇ ਹਨ ਅਤੇ ਇਹ ਯਾਨ ਕਿਸ ਤਰ੍ਹਾਂ ਬਿਨਾਂ ਕਿਸੇ ਵੀ ਮਨੁੱਖੀ ਸਹਾਇਤਾ ਤੋਂ ਉੱਡ ਸਕਦਾ ਹੈ ਅਤੇ ਧਰਤੀ ਤੇ ਆਪਣੇ ਆਪ ਇੱਕ ਹਵਾਈ ਜਹਾਜ਼ ਵਾਂਗ ਉਤਰ ਸਕਦਾ ਹੈ। ਮੁੜ ਵਰਤੋਂ ਯੋਗ ਪੁਲਾੜ ਯਾਨ ਦੇ ਵਿੱਚ ਬਹੁਤ ਸਾਰੀਆਂ ਸੁਦੇਸ਼ੀ ਤੌਰ ਤੇ ਵਿਕਸਿਤ ਟੈਕਨੋਲੋਜੀਆਂ ਦੀ ਵਰਤੋਂ ਕੀਤੀ ਗਈ ਹੈ ਅਤੇ ਇਹਨਾਂ ਟੈਕਨੋਲੋਜੀਆਂ ਤੇ ਕਈ ਪ੍ਰੀਖਣ ਕੀਤੇ ਜਾ ਚੁੱਕੇ ਹਨ। ਭਵਿੱਖ ਵਿੱਚ ਇਸੇ ਯਾਨ ਨੂੰ ਵੱਡਾ ਕਰਕੇ ਬਣਾਇਆ ਜਾਵੇਗਾ। ਇਹ ਯਾਨ ਦਿਖਣ ਵਿੱਚ ਹਵਾਈ ਜਹਾਜ਼ ਵਰਗਾ ਹੈ, ਪਰ ਇਸ ਵਿੱਚ ਰਾਕਟ ਵਾਂਗ ਉੱਡਣ ਦੀ ਕਾਬਲੀਅਤ ਵੀ ਹੈ। ਇਸ ਯਾਨ ਦੇ ਸਫਲ ਪ੍ਰੀਖਣ ਅਤੇ ਲੈਂਡਿੰਗ ਪ੍ਰਯੋਗਾਂ ਰਾਹੀਂ ਭਵਿੱਖ ਦੇ ਪੁਲਾੜ ਮਿਸ਼ਨਾਂ ਲਈ ਪੂਰੀ ਤਰ੍ਹਾਂ ਕਾਰਜਸ਼ੀਲ ਮੁੜ ਵਰਤੋਂ ਯੋਗ ਲਾਂਚ ਯਾਨ ਨੂੰ ਬਣਾਉਣ ਲਈ ਕੀਤੀ ਗਈ ਤਕਨੀਕੀ ਤਰੱਕੀ ਨੂੰ ਦਿਖਾਇਆ ਗਿਆ ਹੈ।